Bhai Kanhaiya ਜਿਹੜੀ ਸੇਵਾ ਸੁਸਾਇਟੀ ਹੈ, ਮੈਂ ਉਹਨਾਂ ਨੂੰ ਵੀ ਬਹੁਤ ਵਧਾਈ ਦਿੰਦਾ ਤੇ BMC hospital, ਉਹਨਾਂ ਨੇ ਵੀ ਬਹੁਤ ਚੰਗਾ ਉਪਰਾਲਾ ਕੀਤਾ ਹੈ। ਸਾਰੀ ਟੀਮ ਨੂੰ ਬੜਾ ਨਿੱਜੀ ਪੱਧਰ ਤੇ ਜਾਣਦਾ, ਪਿਛਲੇ ਕਈ ਸਾਲਾਂ ਤੋਂ ਕੰਮ ਇਹ ਕਰ ਰਹੇ ਆ। ਸੋ ਮੈਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦਾ ਕਿ ਇਸੇ ਤਰ੍ਹਾਂ ਮਨੁੱਖਤਾ ਦੀ ਸੇਵਾ ਲਈ ਆਉਣ ਵਾਲੇ ਸਮੇਂ 'ਚ ਵੀ ਜਿਹੜਾ ਕੰਮ ਹੈ ਇਸੇ ਤਰ੍ਹਾਂ ਇਹ ਕਰਦੇ ਰਹਿਣ, ਪਰਮਾਤਮਾ ਇਹਨਾਂ ਨੂੰ ਜਿਹੜਾ ਬਲ ਹੈ ਉਹ ਬਖਸ਼ੇ।
ਤੇ BMC hospital Handiaya road Barnala ਵਿਖੇ ਫਰੀ ਮੈਡੀਕਲ ਕੈਂਪ ਲਗਾਇਆ ਗਿਆ ਜੀ, ਜਿਸ ਦੇ ਵਿੱਚ ਮਰੀਜ਼ਾਂ ਨੂੰ ਦਵਾਈਆਂ ਫ੍ਰੀ ਦਿੱਤੀਆਂ ਗਈਆਂ ਜੀ।
ਬੜੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਇੱਥੇ ਮਰੀਜ਼ ਆਏ ਨੇ। ਹੁਣ ਤੱਕ ਜਿਹੜੇ ਦੱਸ ਰਹੇ ਨੇ 12 ਵਜੇ ਤੱਕ 750, 800 ਦੇ ਕਰੀਬ ਜਿਹੜੀ OPD ਹੋ ਚੁੱਕੀ ਆ।
ਬਿਲਕੁਲ, ਬਿਲਕੁਲ ਜੀ।
ਇਹਨਾਂ ਦਾ ਬਹੁਤ ਵਧੀਆ ਉਦਮ ਆ, ਕਿਉਂਕਿ ਜਿਹੜੇ ਟੈਸਟ ਵਗੈਰਾ ਦੱਸ ਰਹੇ ਆ ਵੀ ਬਾਜ਼ਾਰ ਦੇ ਵਿੱਚੋਂ ਬਹੁਤ ਮਹਿੰਗੇ ਟੈਸਟ ਜਿਹੜੇ ਲੈਬੋਰਟਰੀਆਂ 'ਚ ਹੁੰਦੇ ਆ ਔਰ ਇਹਨਾਂ ਨੇ ਬਹੁਤ ਘੱਟ ਕੀਮਤ ਤੇ ਉਹ ਰੱਖੇ ਹੋਏ ਆ।
ਉਸ ਮਾਰ ਕੇ ਮੈਂ ਖੜ ਜੀ ਵੀਰੇ ਸਾਰੇ ਜਣੇ।
ਸੋ ਮੈਂ ਇਸ ਚੀਜ਼ ਦਾ, ਇਸ ਉਪਰਾਲੇ ਦਾ ਇੱਕ ਮਾਣ ਮਹਿਸੂਸ ਕਰਦਾ ਆਪਣੇ ਆਪ ਤੇ ਵੀ, ਕਿਉਂਕਿ ਚੰਗੇ ਲੋਕਾਂ ਨਾਲ ਜੁੜ ਕੇ ਉਹਨਾਂ ਦੀ ਵਡਿਆਈ ਕਰਨੀ ਹਰ ਕਿਸੇ ਦੇ ਹਿੱਸੇ ਨਹੀਂ ਆਉਂਦੀ।
Bhai ਘਨਈਆ ਜਿਹੜੀ ਸੇਵਾ ਸੁਸਾਇਟੀ ਹੈ, ਮੈਂ ਉਹਨਾਂ ਨੂੰ ਵੀ ਬਹੁਤ ਵਧਾਈ ਦਿੰਦਾ ਤੇ BMC hospital ਉਹਨਾਂ ਨੇ ਵੀ ਬਹੁਤ ਚੰਗਾ ਉਪਰਾਲਾ ਕੀਤਾ, ਕਿਉਂਕਿ ਦੋਨੋਂ ਮਿਲ ਕੇ ਤਕਰੀਬਨ 14-15 ਡਾਕਟਰ ਨੇ ਜਿਨ੍ਹਾਂ ਦਾ ਅੱਜ ਕੈਂਪ ਲਗਾਇਆ ਗਿਆ ਤੇ ਵੱਖ-ਵੱਖ ਡਿਪਾਰਟਮੈਂਟਸ ਦੇ ਟੈਸਟ ਵੀ ਹੋ ਰਹੇ ਆ ਤੇ ਨਾਲ ਜਿਹੜੀ OPD ਵੀ ਹੋ ਰਹੀ ਹੈ, ਚੈੱਕਅਪ ਹੋ ਰਿਹਾ ਹੈ ਤੇ ਵੱਡੀ ਗੱਲ ਇਹ ਹੈ ਕਿ ਮੈਡੀਸਿਨ ਵੀ ਜਿਹੜੀ ਮੁਫਤ ਸਾਰਿਆਂ ਨੂੰ ਜਿਹੜੀ ਮੁਹੱਈਆ ਪੇਸ਼ੈਂਟ ਨੂੰ ਕਰਵਾਈ ਜਾ ਰਹੀ ਹੈ। ਤੇ ਡਾਕਟਰ ਸਾਹਿਬ ਨੇ ਦੱਸਿਆ ਕਿ ਟੈਸਟ ਵੀ ਜਿਹੜੇ ਪਹਿਲਾਂ ਬਰਨਾਲੇ ਨਹੀਂ ਹੁੰਦੇ ਸੀ, ਉਹ ਵੀ 50% ਡਿਸਕਾਊਂਟ ਤੇ ਜਿਹੜੇ ਅੱਜ ਕੀਤੇ ਜਾ ਰਹੇ ਆ। ਸੋ ਬਹੁਤ ਤੁਸੀਂ ਦੇਖਿਆ ਕਿ ਹਜ਼ਾਰਾਂ ਦੀ ਗਿਣਤੀ 'ਚ ਜਿਹੜੇ ਪੇਸ਼ੈਂਟ ਨੇ ਉਹ ਆਏ ਹੋਏ ਨੇਗੇ ਤੇ ਜਿਹੜੇ ਆਪਣਾ ਇਲਾਜ ਆ ਉਹ ਕਰਵਾ ਰਹੇ ਨੇਗੇ, ਕਿਉਂਕਿ ਬੜੇ ਕਈ ਇੱਦਾਂ ਦੇ ਪੇਸ਼ੈਂਟ ਹੁੰਦੇ ਆ ਜਿਹੜੇ ਕਈ ਨਹੀਂ ਅਫੋਰਡ ਕਰ ਸਕਦੇ, ਜਾਂ ਕਈ ਵਾਰੀ ਜਿਹੜੇ ਇੱਥੇ ਸਪੈਸ਼ਲਿਸਟ ਡਾਕਟਰ ਨੇ ਪਹਿਲਾਂ ਕਈ ਮਤਲਬ ਕਿ ਬੜੇ ਅੱਛੇ ਡਾਕਟਰ ਨੇ, ਕਈ ਵਾਰ ਨਹੀਂ ਰੀਚ ਹੋ ਸਕਦੇ। ਸੋ ਅੱਜ ਬਹੁਤ ਪੇਸ਼ੈਂਟ ਆ ਰਹੇ ਆ। ਚਲੋ ਜਿਹਦਾ ਵੀ ਕੋਈ ਜ਼ਰੂਰਤ ਹੈ, ਕੋਈ ਬਿਮਾਰੀ ਹੈ, ਤਾਂ ਚੈੱਕਅਪ ਵੀ ਹੋ ਰਿਹਾ ਤੇ ਉਹਨਾਂ ਨੂੰ ਮੈਡੀਸਿਨ ਵੀ ਮਿਲ ਰਹੀ ਹੈ। ਸੋ ਮੈਂ ਬਹੁਤ ਅੱਛਾ ਉਪਰਾਲਾ ਕੀਤਾ, ਮੈਂ ਇਹਨਾਂ ਦੀ ਸ਼ਲਾਘਾ ਵੀ ਕਰਦਾ। ਤੇ bhai ਘਨਈਆ ਸੁਸਾਇਟੀ ਪਹਿਲਾਂ ਵੀ ਮਰੀਜ਼ਾਂ ਦਾ ਇਲਾਜ ਕਰਾਉਣ ਲਈ ਹੋਰ ਸਮਾਜ ਸੇਵੀ ਕੰਮਾਂ 'ਚ ਪਹਿਲਾਂ ਵੀ ਵੱਧ ਚੜ੍ਹ ਕੇ ਹਿੱਸਾ ਜਿਹੜੀ ਲੈਂਦੀ ਰਹਿੰਦੀ ਹੈ। ਮੈਂ ਸਾਰੀ ਟੀਮ ਨੂੰ ਬੜਾ ਨਿੱਜੀ ਪੱਧਰ ਤੇ ਜਾਣਦਾ, ਪਿਛਲੇ ਕਈ ਸਾਲਾਂ ਤੋਂ ਕੰਮ ਇਹ ਕਰ ਰਹੇ ਆ। ਸੋ ਮੈਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦਾ ਕਿ ਇਸੇ ਤਰ੍ਹਾਂ ਮਨੁੱਖਤਾ ਦੀ ਸੇਵਾ ਲਈ ਆਉਣ ਵਾਲੇ ਸਮੇਂ 'ਚ ਵੀ ਜਿਹੜਾ ਕੰਮ ਹੈ ਇਸੇ ਤਰ੍ਹਾਂ ਇਹ ਕਰਦੇ ਰਹਿਣ, ਪਰਮਾਤਮਾ ਇਹਨਾਂ ਨੂੰ ਜਿਹੜਾ ਬਲ ਹੈ ਉਹ ਬਖਸ਼ੇ।
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਇੱਥੇ ਸਾਡੇ ਕੋਲੇ ਅੱਜ 7 ਅਪ੍ਰੈਲ ਦਿਨ ਐਤਵਾਰ ਨੂੰ 1200 ਦੇ ਕਰੀਬ ਮਰੀਜ਼ ਦੀ OPD ਹੋ ਗਈ ਜੀ। 1000 1200 ਦੇ ਕਰੀਬ ਮਰੀਜ਼ ਦੀ OPD ਹੋਈ ਆ। ਬਾਕੀ ਦੁਪਹਿਰ ਦਾ ਸਮਾਂ, ਹਾਲੇ ਥੋੜ੍ਹਾ ਥੋੜ੍ਹਾ ਕਰਕੇ ਆ ਰਹੇ ਨੇਗੇ। ਤੇ BMC hospital Handiaya road Barnala ਵਿਖੇ ਫਰੀ ਮੈਡੀਕਲ ਕੈਂਪ ਲਗਾਇਆ ਗਿਆ ਜੀ, ਜਿਸ ਦੇ ਵਿੱਚ ਮਰੀਜ਼ਾਂ ਨੂੰ ਦਵਾਈਆਂ ਫ੍ਰੀ ਦਿੱਤੀਆਂ ਗਈਆਂ ਜੀ। ਲੀਵਰ ਦੀ ਫਾਈਬਰੋ ਸਕੈਨ ਬਿਲਕੁਲ ਫ੍ਰੀ ਕੀਤੀ ਗਈ ਹੈ ਜੀ। ਤੇ ਬਾਕੀ ਇਹਦੇ ਵਿੱਚ ਅਸੀਂ OPD fees ਬਿਲਕੁਲ ਫ੍ਰੀ ਸੀ। ਜਿਹੜੇ ਮਹਿੰਗੇ ਟੈਸਟ ਸੀ, ਜਿਵੇਂ ਐਂਡੋਸਕੋਪੀ, ਆਪਣਾ ਹਾਰਟ ਦੀ ਇਕੋ ਹੋ ਗਈ, ਆਪਣਾ CT scan ਹੋ ਗਈ ਜੀ, ਜਿਹੜੇ ਮਹਿੰਗੇ ਟੈਸਟ ਸੀ ਉਹ ਅਸੀਂ 50% ਲੈਸ ਤੇ ਕੀਤੇ ਨੇ ਜੀ।
ਤੇ ਜਿਹੜੀ ਤੁਹਾਡੀ ਸੰਸਥਾ ਹੈ, ਇਹਦੇ ਨਾਲ ਕਿੰਨੇ ਕੁ ਲੋਕ ਜੁੜੇ ਹੋਏ?
ਇਹਦੇ ਨਾਲ ਸਾਡੇ 20 ਤੋਂ 25 ਤਾਂ ਅਸੀਂ ਮੈਂਬਰ ਆ ਜੀ, ਜਿਹੜੇ ਮੁੰਡੇ ਸੇਵਾ ਕਰਦੇ ਨੇ। ਸਾਰੇ ਟੀਮ ਵਰਕ ਬੈਠੇ ਆ ਮੇਰੇ ਨਾਲ, ਬਾਈ ਚਮਕੌਰ ਸਿੰਘ ਅੱਗੀ ਜੀ ਬੈਠੇ ਚੜ੍ਹਦੀ ਕਲਾ ਟਾਈਮ ਟੀਵੀ ਤੋਂ, ਬਾਈ ਸਾਡੇ ਜਨਰਲ ਸਕੱਤਰ ਕਿਰਪਾਲ ਸਿੰਘ ਜੀ, ਬਾਈ ਸਾਗਰ ਚੌਹਾਨ ਜੀ ਤੇ ਬਾਈ ਹੈਪੀ ਜੀ ਧੌਲੇ ਤੋਂ। ਐਦਾਂ ਹੀ ਸਾਡੇ ਭਰਾ ਹੋਰ ਮੁੰਡੇ ਜੁੜੇ ਹੋਏ ਨੇ ਸਾਡੇ ਨਾਲ, ਬਾਈ ਰਾਜੂ ਆ, ਬਾਈ ਕਰਨਾ, ਕਾਫੀ ਮੈਨੇਜਮੈਂਟ ਜੁੜ ਕੇ ਇਹ ਸਾਰੀ ਕੰਮ ਕਰ ਰਹੀ ਆ। ਸਾਨੂੰ ਕਾਫੀ ਲੰਮਾ ਸਮਾਂ ਹੋ ਗਿਆ ਜੀ ਭਾਈ ਘਨਈਆ ਲੋਕ ਸੇਵਾ ਸੁਸਾਇਟੀ ਰਜਿਸਟਰਡ ਬਰਨਾਲਾ ਨੂੰ ਜਿਹੜੀ ਇਹ ਸੇਵਾ ਕਰਦੀ ਆ ਰਹੀ ਹੈ ਜੀ, ਤੇ ਇਹ ਜਿਹੜੀ ਸੇਵਾਵਾਂ ਨੇ ਸਾਰੀਆਂ ਦਾਨੀ ਵੀਰਾਂ ਦੇ ਸਹਿਯੋਗ ਨਾਲ ਚੱਲ ਰਹੀਆਂ ਨੇ ਜੀ।
ਜਿਹੜਾ ਕੈਂਪ ਬਾਈ ਜੀ ਪਰਮਜੀਤ ਸਿੰਘ ਪੰਮਾ ਹੁਣਾਂ ਨੇ ਲਾਇਆ ਗਾ ਭਾਈ ਘਨਈਆ ਲੋਕ ਸੇਵਾ ਚੈਰੀਟੇਬਲ ਸੁਸਾਇਟੀ ਵੱਲੋਂ ਜੀ, ਬੜਾ ਸ਼ਲਾਘਾਯੋਗ ਜਿਹੜਾ ਇਹਨਾਂ ਦਾ ਕਦਮ ਆ। ਮੈਂ ਦੇਖ ਰਿਹਾ ਬੜੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਇੱਥੇ ਮਰੀਜ਼ ਆਏ ਨੇ ਜੀ। ਹੁਣ ਤੱਕ ਜਿਹੜੇ ਦੱਸ ਰਹੇ ਨੇ 12 ਵਜੇ ਤੱਕ 750 800 ਦੇ ਕਰੀਬ ਜਿਹੜੀ ਓਪੀਡੀ ਹੋ ਚੁੱਕੀ ਆ।
ਬਿਲਕੁਲ ਬਿਲਕੁਲ ਜੀ।
ਇਹਨਾਂ ਦਾ ਬਹੁਤ ਵਧੀਆ ਉਦਮ ਆ, ਕਿਉਂਕਿ ਜਿਹੜੇ ਟੈਸਟ ਵਗੈਰਾ ਦੱਸ ਰਹੇ ਆ ਵੀ ਬਾਜ਼ਾਰ ਦੇ ਵਿੱਚੋਂ ਬਹੁਤ ਮਹਿੰਗੇ ਟੈਸਟ ਜਿਹੜੇ ਲੈਬੋਰਟਰੀਆਂ 'ਚ ਹੁੰਦੇ ਆ, ਔਰ ਇਹਨਾਂ ਨੇ ਬਹੁਤ ਘੱਟ ਕੀਮਤ ਤੇ ਉਹ ਰੱਖੇ ਹੋਏ ਆ, ਔਰ ਫ੍ਰੀ ਦਵਾਈਆਂ ਜਿਹੜੀਆਂ ਉਹ ਵੀ ਅੱਜ ਇਹ ਦੇ ਰਹੇ ਆ, ਔਰ ਡਾਕਟਰਾਂ ਦੀ ਵੱਡੀ ਟੀਮ ਜਿਹੜੀ ਅੱਜ ਇੱਥੇ ਪਹੁੰਚੀ ਵੀ ਆ, ਸੀਨੀਅਰ ਡਾਕਟਰਾਂ ਦੀ। ਤੇ ਮੈਂ ਪਰਮਜੀਤ ਨੂੰ, ਪੰਮਾ ਜੀ ਨੂੰ ਵਧਾਈ ਵੀ ਦਿੰਦਾ ਵੀ ਜਿਹੜੇ ਕੰਮ ਲੋਕ ਸੇਵਾ ਦੇ ਨਿਰੰਤਰ ਇਹ ਜਿਹੜੇ ਲਗਾਤਾਰ ਚਾਲੂ ਰੱਖਦੇ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਸੋ ਮੈਂ ਇਸ ਚੀਜ਼ ਦਾ, ਇਸ ਉਪਰਾਲੇ ਦਾ ਇੱਕ ਮਾਣ ਮਹਿਸੂਸ ਕਰਦਾ ਆਪਣੇ ਆਪ ਤੇ ਵੀ, ਕਿਉਂਕਿ ਚੰਗੇ ਲੋਕਾਂ ਨਾਲ ਜੁੜ ਕੇ ਉਹਨਾਂ ਦੀ ਵਡਿਆਈ ਕਰਨੀ ਹਰ ਕਿਸੇ ਦੇ ਹਿੱਸੇ ਨਹੀਂ ਆਉਂਦੀ। ਸੋ ਭਾਈ ਘਨਈਆ ਜੀ ਚੈਰੀਟੇਬਲ ਸੁਸਾਇਟੀ ਰਜਿਸਟਰਡ ਬਰਨਾਲਾ, ਇਹਨਾਂ ਦਾ ਇੱਕ ਟਰਸਟ ਬਣਿਆ ਹੋਇਆ। ਸੋ ਸਾਡੇ ਪ੍ਰਧਾਨ ਸਾਹਿਬ ਮੇਰੇ ਨਾਲ ਖੜੇ ਆ, ਮੁੱਖ ਸੇਵਾਦਾਰ ਭਾਈ ਪਰਮਜੀਤ ਸਿੰਘ ਜੀ ਪੰਮਾ, ਤੇ ਨਾਲ ਸਾਰੇ ਇਹਨਾਂ ਦੇ ਟੀਮ ਮੈਂਬਰ। ਕਿਉਂਕਿ ਕੋਈ ਵੀ ਬੰਦਾ ਉਹ ਆਪਣੇ ਮੰਜ਼ਿਲ ਤੇ ਉਦੋਂ ਪਹੁੰਚਦਾ ਜਦੋਂ ਉਹਦੇ ਸਾਥੀ ਵਧੀਆ ਹੋਣ, ਉਹਦੀ ਟੀਮ ਵਧੀਆ ਹੋਵੇ। ਸੋ ਸਾਰਿਆਂ ਨੇ ਮਿਹਨਤ ਕੀਤੀ ਹੈ ਭਰਾਵਾਂ ਨੇ। ਬਾਕੀ ਜਿਹੜੇ ਦਾਨੀ ਸੱਜਣ ਆ, ਮੈਂ ਉਹਨਾਂ ਦਾ ਵੀ thank you ਕਰਦਾ। ਤੇ ਇੱਕ ਗੱਲ ਜ਼ਰੂਰ ਹੈ, ਜਦੋਂ ਆਪਣੇ ਇਲਾਕੇ ਦਾ ਅੱਗੇ ਡਿਵੈਲਪਮੈਂਟ ਹੁੰਦੀ ਆ, ਉਹਦਾ ਵਾਧਾ ਹੁੰਦਾ, ਉਹ ਤਰੱਕੀ ਕਰਦਾ, ਤਾਂ ਉਹ ਇਕੱਲੇ ਇੱਕ ਬੰਦੇ ਨੂੰ ਨਹੀਂ ਫਾਇਦਾ ਹੁੰਦਾ, ਸਾਰੇ ਇਲਾਕੇ ਨੂੰ ਹੀ ਮਾਣ ਹੁੰਦਾ, ਪੂਰੇ ਜ਼ਿਲ੍ਹੇ ਨੂੰ ਮਾਣ ਹੁੰਦਾ। ਸੋ ਜਿੱਦਾਂ ਅੱਜ ਮੈਂ ਇੱਥੇ ਆ ਕੇ ਮਾਹੌਲ ਦੇਖਿਆ, ਹਸਪੀਟਲ ਆ ਕੇ ਦੇਖਿਆ, ਮੇਰੇ ਹਿਸਾਬ ਨਾਲ ਲੋਕ ਡੀਐਮਸੀ ਨੂੰ ਜਾਂ ਕਿਸੇ ਹੋਰ ਵੱਡੇ ਵੱਡੇ ਹਸਪੀਟਲਾਂ ਦੇ ਵਿੱਚ ਪਹੁੰਚ ਕਰਦੇ ਸੀ, ਪਰ ਸਾਡੇ ਮਾਲਵੇ ਦੇ ਵਿੱਚ ਇੱਕ ਬਹੁਤ ਵਧੀਆ ਗੱਲ ਹੈ ਵੀ ਅਸੀਂ ਜਦੋਂ ਕੋਈ ਪ੍ਰੋਬਲਮ ਆ ਸਕਦੀ ਹੈ ਐਮਰਜੈਂਸੀ, ਤਾਂ ਅਸੀਂ ਮਰੀਜ਼ ਨੂੰ ਇੱਥੇ ਲਿਆ ਸਕਦੇ ਹਾਂ। ਸੋ ਅੱਜ ਉਹ ਸਾਰੀਆਂ ਚੀਜ਼ਾਂ ਦਾ ਇੱਕ ਜਿਵੇਂ ਕਹਿ ਦਈਏ ਆਪਾਂ, ਇੱਕ ਤਾਂ ਐਕਸਪੀਰੀਅੰਸ ਹੋ ਜਾਊਗਾ, ਇੱਕ ਪਤਾ ਲੱਗ ਜਾਊਗਾ ਵੀ ਕਿਹੜੀ ਕਿਹੜੀ ਬਿਮਾਰੀ ਦਾ ਇਲਾਜ ਹੋ ਸਕਦਾ।
ਆਪ ਦੀ ਸੇਵਾ ਹਰੇਕ ਕਰ ਸਕਦਾ ਹੈ, ਪਰ ਮਨੁੱਖਤਾ ਦੀ ਸੇਵਾ ਕਰਨ ਦਾ ਜਿਹੜਾ ਹੈ ਨਿਰਸਵਾਰਥ ਹੋ ਕੇ, ਉਹ ਬੜਾ ਮੁਸ਼ਕਲ ਕੰਮ ਹੈ ਤੇ ਸਰਦਾਰ ਪਰਮਜੀਤ ਸਿੰਘ ਪੰਮਾ, ਜਿਨ੍ਹਾਂ ਨੂੰ ਮੈਂ ਬਹੁਤ ਦੇਰ ਤੋਂ ਜਾਣਦਾ ਹਾਂ ਤੇ ਮੇਰੇ ਨਾਲ ਬੱਚਿਆਂ ਵਾਂਗੂ ਉਹਨਾਂ ਦੇ, ਮੈਂ ਉਹਨਾਂ ਨੂੰ ਸਮਝਦਾ ਹਾਂ, ਉਹ ਬਹੁਤ ਦੇਰ ਤੋਂ ਮਨੁੱਖਤਾ ਦੀ ਸੇਵਾ ਇੱਕ ਸੱਚੇ ਗੁਰਸਿੱਖ ਹੋਣ ਦੇ ਨਾਤੇ ਕਰ ਰਹੇ ਨੇ।
ਜੀ।
ਤੇ ਮਨੁੱਖਤਾ ਦੀ ਸੇਵਾ ਦੇ ਵਿੱਚ ਅਜਿਹੇ ਡਾਕਟਰੀ ਕੈਂਪ ਲਾਉਣੇ, ਜਿਸ ਦੇ ਵਿੱਚ ਅੱਡ ਅੱਡ ਬਿਮਾਰੀਆਂ ਦਾ ਇਲਾਜ ਹੋਣਾ, ਮੁਫਤ ਇਲਾਜ ਹੋਣਾ, ਮੁਫਤ ਮੁਆਇਨਾ ਹੋਣਾ, ਅੱਧੇ ਰੇਟਾਂ ਤੇ ਜਿਹੜਾ ਹੈ ਉਹ ਟੈਸਟ ਹੋਣੇ, ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਸੇਵਾ ਹੈ, ਜਿਸ ਦਾ ਇਹ ਸਾਰਾ ਪ੍ਰਬੰਧ ਹੈ ਆਪਣੀ ਮਿਹਨਤ ਨਾਲ ਤੇ ਨਿਸ਼ਕਾਮ ਸੇਵਾ ਦੇ ਨਾਲ ਕਰਦੇ ਨੇ। ਇਸ ਦੇ ਲਈ ਇਹ ਵਧਾਈ ਦੇ ਪਾਤਰ ਨੇ ਤੇ ਬਹੁਤ ਵੱਡੀ ਸੇਵਾ ਹੈ, ਜਿਸ ਨੂੰ ਸ਼ਬਦਾਂ ਦੇ ਦਾਇਰੇ ਦੇ ਵਿੱਚ ਜਿਹੜਾ ਹੈ ਉਹ ਕੈਦ ਨਹੀਂ ਕੀਤਾ ਜਾ।